ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਹਨਾਂ ਤਿੰਨ ਤਰ੍ਹਾਂ ਦੇ ਲੋਕਾਂ ਦੇ ਬਾਰੇ ਜਿਹੜੇ ਕਿ ਤੁਹਾਨੂੰ ਸਿੱਧੇ ਤਾਂ ਨਹੀਂ ਬਟ ਅਸਿੱਧੇ ਤੌਰ ਤੇ ਸਫਲ ਹੋਣ ਤੋਂ ਰੋਕਦੇ ਆ। ਅਗਰ ਤੁਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਰਹਿੰਦੇ ਆ, ਉਹਨਾਂ ਨਾਲ ਮਿਲਵਰਤਨ ਰੱਖਦੇ ਆ, ਤੇ ਤੁਹਾਡਾ ਜਿਹੜਾ ਆਤਮ ਵਿਸ਼ਵਾਸ ਹੌਲੀ ਹੌਲੀ ਖਤਮ ਹੋਣ ਲੱਗ ਪੈਂਦਾ ਤੇ ਨਾਲ ਹੀ ਤੁਹਾਨੂੰ ਤੁਹਾਡੇ ਟਾਰਗੇਟ ਤੋਂ ਉਹ ਡਿਵਰਟ ਕਰ ਦਿੰਦੇ ਆ ਤੇ ਤੁਹਾਡੀ ਜਿਹੜੀ ਐਨਰਜੀ ਆ ਜਾਂ ਪੈਸਾ ਤੁਹਾਡਾ ਉਹਨਾਂ ਉੱਤੇ ਮਤਲਬ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਐਨਰਜੀ ਇੱਕ ਤਰ੍ਹਾਂ ਵੇਸਟ ਹੋਣੀ ਸ਼ੁਰੂ ਹੋ ਜਾਂਦੀ ਆ। ਕਿਉਂਕਿ ਅੱਗੇ ਵਧਣ ਵਾਸਤੇ ਸਾਨੂੰ ਕੁਛ ਇੱਦਾਂ ਦਾ ਸਰਕਲ ਜਾਂ ਇੱਦਾਂ ਦੇ ਲੋਕ ਚਾਹੀਦੇ ਹੁੰਦੇ ਜਿਹੜੇ ਤੁਹਾਨੂੰ ਮੋਟੀਵੇਟ ਕਰਨ, ਤੇ ਇਹ ਜਿਹੜੇ ਲੋਕ ਹੁੰਦੇ ਤੁਹਾਨੂੰ ਇੱਕ ਤਰ੍ਹਾਂ ਡੀਮੋਟੀਵੇਟ ਹੀ ਕਰਦੇ ਆ। ਉਹਨਾਂ ਬਾਰੇ ਤੁਹਾਨੂੰ ਦੱਸਾਂਗਾ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you ਵੀ ਤੁਸੀਂ ਮੇਰੇ ਵੀਡੀਓਜ਼ ਦੇਖਦੇ ਆ, ਐਂਡ ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਹੁਣ ਰੈਗੂਲਰ ਹੀ ਵੀਡੀਓ ਆਉਣਗੀਆਂ, ਕਿਉਂਕਿ ਥੋੜ੍ਹਾ ਮੈਂ ਬਿਜੀ ਹੋਣ ਕਰਕੇ ਵੀਡੀਓ ਨਹੀਂ ਪਾਉਂਦਾ ਸੀਗਾ, ਤੇ ਹੁਣ ਤੁਹਾਨੂੰ ਪ੍ਰੋਪਰ ਵੀਡੀਓਜ਼ ਆਉਣਗੀਆਂ। ਅਗਰ ਤੁਸੀਂ ਫੇਸਬੁੱਕ 'ਤੇ ਦੇਖਦੇ ਆ ਤਾਂ ਪੇਜ ਨੂੰ ਲਾਈਕ ਕਰ ਲਿਓ। ਤੇ ਦੋਸਤੋ, ਅੱਗੇ ਵਧਣ ਵਾਸਤੇ ਆਪਾਂ ਨੂੰ ਇੱਕ ਐਨਰਜੀ ਦੀ ਲੋੜ ਹੁੰਦੀ ਹੈ, ਇੱਕ ਮੋਟੀਵੇਸ਼ਨ ਦੀ ਲੋੜ ਹੁੰਦੀ ਹੈ, ਕੰਸਿਸਟੈਂਸੀ ਦੀ ਲੋੜ ਹੁੰਦੀ ਆ। ਅੱਗੇ ਵਧਣ ਦਾ ਮਤਲਬ ਇਹੀ ਹੁੰਦਾ ਬਈ ਤੁਸੀਂ ਜ਼ਿੰਦਗੀ 'ਚ ਕੁਛ ਕਰਨਾ ਚਾਹੁੰਦੇ ਆ, ਕਿਸੇ ਦਾ ਵੀ ਟਾਰਗੇਟ, ਮਤਲਬ ਟਾਰਗੇਟ ਜਿਹੜੇ ਬੰਦੇ ਦੇ ਹੁੰਦੇ ਅਲੱਗ-ਅਲੱਗ ਹੋ ਸਕਦੇ ਆ, ਕਿਸੇ ਦਾ ਕੁਛ, ਕਿਸੇ ਦਾ ਕੁਛ, ਕਿਸੇ ਦਾ ਕੁਛ। ਤੇ ਕੁਝ ਇੱਕ ਲੋਕ ਇੱਦਾਂ ਦੇ ਆਪਣੇ ਆਲੇ ਦੁਆਲੇ ਹੁੰਦੇ ਆ ਜਿਹੜੇ ਕਿ ਸਾਡੇ ਟਾਰਗੇਟ ਨੂੰ ਅਚੀਵ ਕਰਨ ਦੀ ਇੱਕ ਤਾਂ ਦਿੱਕਤ ਪ੍ਰੋਡਿਊਸ ਕਰਦੇ ਆ, ਸਿੱਧੇ ਤੌਰ 'ਤੇ ਨਹੀਂ ਬਟ ਸਿੱਧੇ ਤੌਰ 'ਤੇ ਹੌਲੀ ਹੌਲੀ ਉਹਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ। ਤੇ ਨੰਬਰ 1 ਜਿਹੜੇ ਲੋਕ ਹੁੰਦੇ ਆ ਉਹ ਹੁੰਦੇ ਆ ਨਕਾਰਾਤਮਕ ਲੋਕ, ਨੈਗੇਟਿਵ ਪੀਪਲ ਹੁੰਦੇ ਆ। ਤੁਸੀਂ ਕਦੇ ਵੀ ਕੋਈ ਕੰਮ ਕਰਨਾ, ਤੁਸੀਂ ਕਹਿੰਦੇ ਉਹਨਾਂ ਨੂੰ ਬਈ ਮੈਂ ਆਹ ਕੰਮ ਸ਼ੁਰੂ ਕਰਨਾ, ਤੇ ਉਹਨਾਂ ਨੇ ਤੁਹਾਨੂੰ ਪਹਿਲੇ ਸਟੈਪ 'ਤੇ ਹੀ ਨਕਾਰਾਤਮਕ ਸੋਚ ਦੇ ਦੇਣੀ ਆ, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਇੱਦਾਂ ਦਾ ਹੁੰਦਾ ਆ ਤੇ ਉਸ ਕਰਕੇ ਉਹ ਤੁਹਾਨੂੰ ਵੀ ਨੈਗੇਟਿਵ ਕਰ ਦਿੰਦੇ ਆ। ਕਿਉਂਕਿ ਅਗਰ ਤੁਸੀਂ ਜ਼ਿੰਦਗੀ 'ਚ ਨੈਗੇਟਿਵ ਹੋ ਪਹਿਲੇ ਸਟੈਪ 'ਤੇ ਹੀ, ਫਿਰ ਤੁਸੀਂ ਆਪਣੇ ਟੀਚੇ ਵੱਲ ਵਧਣਾ ਨਹੀਂ, ਨਾ ਹੀ ਤੁਸੀਂ ਮਿਹਨਤ ਕਰਨੀ ਹੈ, ਤੁਸੀਂ ਪਹਿਲੇ ਸਟੈਪ 'ਤੇ ਹੀ ਕੁਇਟ ਕਰ ਦਿੰਦੇ ਆ। ਤੇ ਇੱਦਾਂ ਦੇ ਲੋਕਾਂ ਤੋਂ ਬਚਣਾ ਚਾਹੀਦਾ ਜਿਹੜੇ ਨੈਗੇਟਿਵ ਹੁੰਦੇ ਆ। ਇਹਨਾਂ ਦਾ ਕੰਮ ਸਿਰਫ ਨੈਗੇਟਿਵਿਟੀ ਫੈਲਾਉਣਾ ਹੁੰਦਾ, ਇਹਨਾਂ ਜ਼ਿੰਦਗੀ 'ਚ ਆਪਣਾ ਨਹੀਂ ਕੋਈ ਟਾਰਗੇਟ ਹੁੰਦਾ ਹੈਗਾ ਤੇ ਦੂਜਿਆਂ ਦਾ ਇਹ ਕੰਮ ਜਿਹੜਾ ਬਣ ਨਹੀਂ ਦਿੰਦੇ ਹੈਗੇ, ਪਹਿਲਾਂ ਹੀ ਉਹਨਾਂ ਨੂੰ ਨੈਗੇਟਿਵ ਕਰ ਦਿੰਦੇ। ਜਿਹੜੇ ਦੂਜੀ ਕਿਸਮ ਦੇ ਲੋਕ ਹੁੰਦੇ ਆ ਉਹ ਹੁੰਦੇ ਜੈਲਸ ਕਰਨ ਵਾਲੇ। ਇੱਦਾਂ ਦੇ ਲੋਕ ਜਿਹੜੇ ਬਾਹਰੋਂ ਮੁਸਕਰਾਉਂਦੇ ਆ ਤੁਹਾਡੀ ਤਰੱਕੀ ਦੇਖ ਕੇ, ਬਟ ਅੰਦਰ ਉਹਨਾਂ ਦੇ ਜੈਲਸੀ ਹੁੰਦੀ ਆ। ਕਦੀ ਵੀ ਉਹ ਤੁਹਾਨੂੰ ਮੋਟੀਵੇਟ ਨਹੀਂ ਕਰਦੇ, ਕਦੀ ਵੀ ਤੁਹਾਨੂੰ ਉਹ ਸ਼ਾਬਾਸ਼ ਨਹੀਂ ਦਿੰਦੇ ਹੈਗੇ। ਬਾਹਰੋਂ ਉਹਨਾਂ ਨੇ ਮੁਸਕਰਾਈ ਜਾਣਾ, ਲੇਕਿਨ ਅੰਦਰ ਉਹਨਾਂ ਦੇ ਜੈਲਸੀ ਹੁੰਦੀ ਆ। ਅਗਰ ਤੁਸੀਂ ਕਿਸੇ ਕੰਮ ਕਰਦੇ ਵੀ ਆ ਜਾਂ ਸਫਲ ਵੀ ਹੁੰਦੇ ਆ, ਉਹਨਾਂ ਨੇ ਤੁਹਾਡਾ ਕੰਪੈਰੀਜ਼ਨ ਕਿਸੇ ਆਪਣੇ ਰਿਸ਼ਤੇਦਾਰ ਨਾਲ ਜਾਂ ਆਪਣੇ ਨਾਲ ਕਰਨਾ। ਅੱਛਾ ਤੂੰ ਇੱਦਾਂ ਕਰ ਲਿਆ, ਸਾਡੇ ਤਾਂ ਇੱਦਾਂ ਆ, ਮਤਲਬ ਮੇਰੇ ਮਾਮੇ ਦਾ ਮੁੰਡਾ ਤਾਂ ਇੱਦਾਂ, ਮੇਰੀ ਭੂਆ ਦਾ ਮੁੰਡਾ ਤਾਂ ਇੱਦਾਂ ਆ, ਮਤਲਬ ਕਿ ਤੁਹਾਨੂੰ ਉਹਨੂੰ ਨੈਗੇਟਿਵ ਹੀ ਕਰਨਾ। ਤੁਹਾਡੇ ਵਿੱਚ ਉਹਨੇ ਇੱਕ ਤਰ੍ਹਾਂ ਮਤਲਬ ਅੰਦਰੋਂ ਜੈਲਸੀ ਹੁੰਦੀ ਆ। ਉਹ ਕਦੀ ਨਹੀਂ ਚਾਹੁੰਦੇ ਹੁੰਦੇ ਵੀ ਤੁਸੀਂ ਤਰੱਕੀ ਕਰੋ, ਉਹ ਸਿਰਫ ਇਹ ਚਾਹੁੰਦੇ ਹੁੰਦੇ ਵੀ ਮੇਰੇ ਅੰਡਰ ਹੀ ਰਹਿਣ, ਮੇਰੇ ਤੋਂ ਥੱਲੇ ਹੀ ਰਹਿਣ। ਤੇ ਜਦੋਂ ਤੁਸੀਂ ਮਾੜੀ ਜਿਹੀ ਵੀ ਤਰੱਕੀ ਕਰਦੇ ਆ ਤੇ ਉਹਨਾਂ ਨੂੰ ਜੈਲਸ ਫੀਲ ਹੋਣ ਲੱਗ ਪੈਂਦੀ। ਤੇ ਜਿਹੜੇ ਇੱਦਾਂ ਦੇ ਲੋਕ ਹੁੰਦੇ ਆ ਉਹ ਤੁਹਾਡੇ ਸੁਪਨਿਆਂ ਨੂੰ ਸੱਚ ਹੁੰਦਾ ਨਹੀਂ ਦੇਖ ਸਕਦੇ, ਕਿਉਂਕਿ ਉਹਨਾਂ ਦੇ ਆਪਣੇ ਕੋਈ ਸੁਪਨੇ ਨਹੀਂ ਹੁੰਦੇ ਕਿ ਬਸ ਆਲੇ ਦੁਆਲੇ ਉਹ ਦੇਖਦੇ ਰਹਿੰਦੇ ਲੋਕ ਕੀ ਕਰਦੇ। ਤੀਜੀ ਕਿਸਮ ਦੇ ਲੋਕ ਹੁੰਦੇ ਆ ਜਿਹੜੇ ਆਲਸੀ ਹੋਣ ਜਾਂ ਫਿਰ ਬਹਾਨੇ ਬਣਾਉਣੇ ਵਾਲੇ ਹੋਣ। ਤੁਸੀਂ ਆਪਣੇ ਆਲੇ ਦੁਆਲੇ ਦੇਖਿਆ ਹੋਣਾ, ਤੁਸੀਂ ਕਿਸੇ ਦੀ ਭਲਾਈ ਲਈ ਕੁਛ ਕਹਿੰਦੇ ਵੀ ਇੱਦਾਂ ਕਰਕੇ ਦੇਖ ਲਾ, ਇੱਕ ਸਲਾਹ ਵੀ ਬੰਦਾ ਦੇ ਦਿੰਦਾ ਕੋਈ ਆਪਣਾ ਬੰਦਾ ਸਮਝ ਕੇ, ਤੇ ਉਹ ਹਮੇਸ਼ਾ ਹੀ ਬਹਾਨੇ ਬਣਾਉਂਦੇ ਆ, ਲੇਜ਼ੀ ਹੁੰਦੇ ਆ। ਜਿਹੜਾ ਬੰਦਾ ਆਪਣੇ ਆਪ 'ਚ ਮੋਟੀਵੇਟਡ ਨਹੀਂ ਹੁੰਦਾ ਹੈਗਾ ਜਾਂ ਫਿਰ ਬਹਾਨੇ ਬਣਾਉਣ ਵਾਲਾ ਹੁੰਦਾ, ਅੱਜ ਦਾ ਜਿਹੜਾ ਇੱਕ ਬਿਹਤਰੀ ਵਾਲਾ ਕੰਮ ਹੁੰਦਾ ਉਹ ਕੱਲ੍ਹ 'ਤੇ ਪਾ ਦਿੰਦਾ, ਫਿਰ ਉਹ ਕਦੀ ਨਹੀਂ ਕਰਦਾ ਹੈਗਾ। ਤੁਹਾਡੇ ਸਰਕਲ ਦੇ ਵਿੱਚ ਵੀ ਇੱਦਾਂ ਦੇ ਲੋਕ ਹੋਣੇ ਆ। ਇਹ ਲੋਕ ਜਿਹੜੇ ਹੁੰਦੇ ਆ ਇੱਕ ਤਰ੍ਹਾਂ ਨੈਗੇਟਿਵ ਹੋਏ ਹੁੰਦੇ ਆ ਆਪਣੀ ਜ਼ਿੰਦਗੀ ਦੇ ਵਿੱਚ, ਲੇਜ਼ੀ ਹੁੰਦੇ ਆ, ਇਹਨਾਂ ਨੂੰ ਰਿਸਕ ਲੈਣ ਤੋਂ ਡਰ ਲੱਗਦਾ ਹੁੰਦਾ ਆ ਤੇ ਇੱਦਾਂ ਦੇ ਲੋਕਾਂ ਤੋਂ ਵੀ ਬਚਣਾ ਹੁੰਦਾ ਆ। ਤੁਸੀਂ ਕਈ ਵਾਰ ਦੇਖਿਆ ਹੋਣਾ ਆ ਬਈ ਕਿਸੇ ਨੂੰ ਤੁਸੀਂ ਕਹਿੰਦੇ ਵੀ ਚੱਲ ਆਪਣੀ ਹੈਲਥ ਸੁਧਾਰ ਲਾ, ਉਹ ਬੰਦੇ ਨੂੰ ਸਾਰਾ ਕੁਝ ਪਤਾ ਹੁੰਦਾ, ਉਹਦੇ ਕੋਲ ਅਵੇਲੇਬਿਲਟੀ ਵੀ ਹੁੰਦੀ ਹੈ ਚੀਜ਼ਾਂ ਦੀ, ਫਾਈਨੈਂਸ ਵੀ ਹੁੰਦਾ ਆਪਣੀ ਹੈਲਥ ਸੁਧਾਰਨ ਵਾਸਤੇ, ਲੇਕਿਨ ਉਹ ਅੱਜ ਦਾ ਕੰਮ ਜਿਹੜਾ ਕੱਲ੍ਹ ਤੱਕ ਕੱਲ੍ਹ ਕਰਾਂਗੇ, ਕੱਲ੍ਹ ਕਰਾਂਗੇ, ਮਤਲਬ ਇੱਦਾਂ ਦੇ ਜਿਹੜੇ ਲੋਕ ਹੁੰਦੇ ਉਹਨਾਂ ਤੋਂ ਬਚਣਾ ਚਾਹੀਦਾ। ਆਪਣੇ ਨਾਲ ਉਹ ਲੋਇਲ ਨਹੀਂ ਹੁੰਦੇ ਹੈਗੇ। ਜਿਹੜਾ ਦੇਖੋ ਬੰਦਾ ਆਪਣੀ ਸਿਹਤ ਵਾਸਤੇ ਟਾਈਮ ਨਹੀਂ ਕੱਢ ਸਕਦਾ, ਪੈਸੇ ਨਹੀਂ ਖਰਚ ਸਕਦਾ, ਤੇ ਉਹ ਕਿਸੇ ਲਈ ਕੀ ਕਰ ਸਕਦਾ ਹੁੰਦਾ। ਇਸ ਕਰਕੇ ਜਿਹੜੇ ਲੇਜ਼ੀ ਲੋਕ ਹੁੰਦੇ ਆ, ਜਿਹੜੇ ਇੱਦਾਂ ਦੇ ਲੋਕ ਹੁੰਦੇ ਆ ਅੱਜ ਵਾਲਾ ਕੰਮ ਕੱਲ੍ਹ 'ਤੇ ਸੁੱਟਣ ਵਾਲੇ, ਉਹਨਾਂ ਤੋਂ ਵੀ ਤੁਹਾਨੂੰ ਬਚਣਾ ਚਾਹੀਦਾ। ਦੋਸਤੋ, ਇਹ ਸੀ ਤਿੰਨ ਤਰ੍ਹਾਂ ਦੇ ਲੋਕ ਤੇ ਇੱਦਾਂ ਦੇ ਲੋਕਾਂ ਤੋਂ ਤੁਹਾਨੂੰ ਬਚਣਾ ਚਾਹੀਦਾ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਆ, ਕਿਉਂਕਿ ਇਹ ਜਿਹੜੇ ਲੋਕ ਹੁੰਦੇ ਆ ਬਹਾਨੇ ਬਣਾਉਂਦੇ ਆ, ਜੈਲਸ ਕਰਦੇ ਆ ਤੇ ਤੁਹਾਨੂੰ ਨੈਗੇਟਿਵ ਕਰਦੇ ਆ। ਤੇ ਇਹ ਜਿਹੜੀ ਐਨਰਜੀ ਹੁੰਦੀ ਨੈਗੇਟਿਵ, ਇਹ ਤੋਂ ਬਿਲਕੁਲ ਹੀ ਸਫਾਇਆ ਕਰਨਾ ਚਾਹੀਦਾ। ਤੁਸੀਂ ਇਹਨਾਂ ਨਾਲ ਮਿਲਵਰਤਨ ਰੱਖੋ, ਲੇਕਿਨ ਇਹਨਾਂ ਦੀ ਗੱਲਾਂ ਵਿੱਚ ਨਾ ਆਓ, ਨਾ ਹੀ ਆਪਣੀ ਐਨਰਜੀ ਇਹਨਾਂ ਦੁਆਲੇ ਵੇਸਟ ਕਰੋ। ਆਸ ਕਰਦੇ ਹਾਂ ਦੋਸਤੋ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ, ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।